ਸੰਤ ਨਹੀਂ ਜੇ, ਤੁਸੀਂ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜੇ। ਓਨਲੀ ਦੁਰਗਿਆਣਾ ਕਮੇਟੀ ਨਾ, ਤੁਹਾਨੂੰ ਕੋਈ ਅਧਿਕਾਰ ਖੇਤਰ ਨਹੀਂ ਹੈਗਾ ਕਿਸੇ ਨੂੰ ਮਾਫੀ ਦੇਣ ਦਾ। ਨਾ ਕਿ ਆਮ ਜਨਤਾ ਆ ਕੇ ਗਲਤੀ ਕਰਦੀ ਆ, ਉਹਦਾ ਅਧਿਕਾਰ ਖੇਤਰ ਸੰਤ ਸਮਾਜ ਕੋ ਆ। ਸੰਤ ਸਮਾਜ ਕੱਲ੍ਹ ਹੀ ਬੈਠਾ ਆ ਇੱਥੇ। ਤੁਸੀਂ ਸੰਤ ਨਾ ਬਣੋ, ਤੁਸੀਂ ਹੈ ਨਹੀਂ ਜੇ, ਤੁਸੀਂ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜੇ। ਇੱਕ ਪੋਲੀਟੀਕਲ ਤੁਸੀਂ ਕੰਪਲੇਂਟ ਦਿੱਤੀ, ਅਸੀਂ ਹਾਈ ਕੋਰਟ ਤੱਕ ਜਾਵਾਂਗੇ ਲੈ ਕੇ ਤੁਹਾਨੂੰ ਵੀ, ਕਿ ਤੁਹਾਨੂੰ ਕੀ ਅਧਿਕਾਰ ਖੇਤਰ ਹੈਗਾ ਹੈ, ਤੁਸੀਂ ਕਿਸੇ ਨੂੰ ਮਾਫੀ ਦੇ ਸਕਦੇ ਕਿ ਨਹੀਂ ਦੇ ਸਕਦੇ।
ਤੁਸੀਂ ਦੇਖ ਰਹੇ ਹੋ TODAY VISION PUNJAB ਤੇ ਮੈਂ ਹਾਂ ਧਿਆਨ ਚੰਦ। ਦੋਸਤੋ, ਅਕਸਰ ਹੀ ਗੱਲ ਕੀਤੀ ਜਾਂਦੀ ਹੈ ਧਾਰਾ ਦੋ ਸੌ ਪਚਾਨਵੇਂ ਦੀ, ਕਿਉਂਕਿ ਆਪਣੇ ਆਪ ਵਿੱਚ ਇਹ ਧਾਰਾ ਬਹੁਤ ਕੁਝ ਕਹਿੰਦੀ ਹੈ ਔਰ ਇਹ ਉਸ ਵੇਲੇ ਕਹਿੰਦੀ ਹੈ ਜਦੋਂ ਧਾਰਮਿਕ ਭਾਵਨਾਵਾਂ ਆਹਤ ਹੁੰਦੀਆਂ ਨੇ। ਅਜਿਹਾ ਹੀ ਮਾਮਲਾ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲਿਆ ਇੱਕ ਵਾਰ, ਜਿੱਥੇ ਕਿ ਦੁਰਗਿਆਣਾ ਤੀਰਥ ਵਿੱਚ ਇੱਕ ਔਰਤ ਵੱਲੋਂ ਗਾਣੇ ਦੇ ਉੱਪਰ ਵੀਡੀਓ ਬਣਾਈ ਜਾਂਦੀ ਹੈ ਤੇ ਉਸ ਨੂੰ ਵਾਇਰਲ ਕੀਤਾ ਜਾਂਦਾ ਹੈ ਔਰ ਇਸ ਵੀਡੀਓ ਦਾ ਕਿਸੇ ਨੇ ਵੀ ਹੁਣ ਤੱਕ ਐਕਸ਼ਨ ਨਹੀਂ ਲਿਆ। ਇਹ ਐਕਸ਼ਨ ਜਿਹੜਾ ਹੈ ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਹੋਣਾ ਵੱਲੋਂ ਲਿਆ ਗਿਆ ਹੈ। ਉਹਨਾਂ ਵੱਲੋਂ ਐਕਸ਼ਨ ਕੀ ਲਿਆ ਗਿਆ ਜਾਣ ਲੈਂਦੇ ਹਾਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਉਹਨਾਂ ਦਾ। ਮਹਾਰਾਜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੈ ਸ਼੍ਰੀ ਰਾਮ।
ਮਹਾਰਾਜ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਦੁਰਗਿਆਣਾ ਮੰਦਿਰ ਦੇ ਵਿੱਚ ਜਿਸ ਤਰ੍ਹਾਂ ਇੰਨਾ ਵੱਡਾ ਤੀਰਥ ਸਥਲ ਹੈ, ਬੜਾ ਇਤਿਹਾਸਿਕ ਮੰਦਿਰ ਹੈ ਔਰ ਉਹਦੇ ਬਾਵਜੂਦ ਇਹ ਜਿਹੜੀਆਂ ਭਾਵਨਾ ਜਿਹੜੀਆਂ ਆਹਤ ਹੁੰਦੀਆਂ ਨੇ ਔਰ ਲੋਕ ਇੱਥੇ ਆ ਕੇ ਇਸ ਤਰ੍ਹਾਂ ਦੀ ਲੱਚਰਪਣਾ ਕਰਦੇ ਨੇ, ਕੀ ਕਹਿਣਾ ਚਾਹੋਗੇ?
ਜਿਹੜਾ ਕਿ ਸ੍ਰੀ ਦੁਰਗਿਆਣਾ ਤੀਰਥ ਦੇ ਵਿੱਚ ਵੀਡੀਓ ਬਣੀ ਆ, ਇਹ ਬੜੀ ਮਾੜੀ ਘਟਨਾ ਆ। ਇਹ ਸਾਡੇ ਦਿਲ ਨੂੰ ਝੰਜੋੜਨ ਵਾਲੀ ਘਟਨਾ ਆ। ਇਹ ਲੋਕ ਜਿਹੜੇ ਹੈਗੇ ਨੇ, ਇਹ ਆਪਣੀ ਪਬਲਿਕ ਸਿਟੀ ਵਾਸਤੇ ਇਹ ਕੰਮ ਕਰਦੇ ਨੇ। ਜਿਹੜਾ ਕਿ ਇਹ ਜਿਹੜੀ ਵੀਡੀਓ ਬਣਾਈ ਗਈ ਆ, ਜਿੱਥੋਂ ਤੱਕ ਸਾਨੂੰ ਹੁਣ ਪਤਾ ਲੱਗ ਰਿਹਾ ਆ ਕਿ ਇਹ ਕੁੜੀ ਕਿ ਦੁਰਗਿਆਣਾ ਕਮੇਟੀ ਵੱਲੋਂ ਕੋਈ ਵੀ ਯਾਤਰਾ ਜਾਂਦੀ ਆ, ਉਹਦੇ ਵਿੱਚ ਜਾਂਦੀ ਆ। ਇਹ ਜ਼ਿਆਦਾਤਰ ਦੁਰਗਿਆਣਾ ਕਮੇਟੀ ਦੀ ਕੰਟੈਕਟ ਵਿੱਚ ਹੈਗੀ ਆ ਤੇ ਇਹ ਪਬਲਿਕ ਸਿਟੀ ਵਾਸਤੇ ਉਹਨੇ ਵੀਡੀਓ ਬਣਾਈ ਆ।
ਤੇ ਮਹਾਰਾਜ ਜੀ, ਜਦੋਂ ਇਹ ਵੀਡੀਓ ਬਣੀ ਹੈ, ਕੀ ਲੱਗਦਾ ਨਹੀਂ ਕਿ ਉਸ ਵੇਲੇ ਕੋਈ ਸੇਵਾਦਾਰ ਜਾਂ ਫਿਰ ਕੋਈ ਸੀਸੀਟੀਵੀ ਕੈਮਰੇ ਉੱਥੇ ਲੱਗੇ ਹੁੰਦੇ ਆ, ਤੁਰੰਤ ਉਸ ਲੜਕੀ ਨੂੰ ਰੋਕਿਆ ਜਾਂਦਾ, ਇਸ ਵੀਡੀਓ ਨੂੰ ਡਿਲੀਟ ਕਰਵਾਇਆ ਜਾਂਦਾ ਜਾਂ ਤੇ ਕੋਈ ਐਕਸ਼ਨ ਲਿਆ ਜਾਂਦਾ?
ਧਿਆਨ ਜੀ, ਸਭ ਤੋਂ ਵੱਡੀ ਗੱਲ ਤੇ ਇਹ ਹੈਗੀ ਆ ਕਿ ਦੁਰਗਿਆਣਾ ਕਮੇਟੀ ਦਾ ਮੰਦਰ ਵੱਲ ਕੋਈ ਖਿਆਲ ਨਹੀਂ ਹੈਗਾ। ਚਾਹੇ ਉਹਨਾਂ ਦੇ ਸਿਕਿਉਰਿਟੀ ਗਾਰਡ ਆ ਜਾਂ ਕਮੇਟੀ ਆ ਜਾਂ ਪ੍ਰਧਾਨ ਆ, ਇਹਨਾਂ ਦਾ ਮੰਦਰ ਵੱਲ ਕੋਈ ਖਿਆਲ ਨਹੀਂ ਹੈਗਾ। ਜ਼ਿਆਦਾਤਰ ਕਮੇਟੀ ਆਪਣੀ ਨਿੱਜੀਆਂ ਲੜਾਈਆਂ ਦੁਰਗਿਆਣਾ ਤੀਰਥ ਤੇ ਬਹਿ ਕੇ ਲੜ ਰਹੀ ਆ। ਹਾਂ, ਇਹਨੂੰ ਰੋਕੂ ਕੌਣ? ਜਦੋਂ ਮੈਂ ਤੁਹਾਨੂੰ ਪਹਿਲਾਂ ਇਹ ਦੱਸਿਆ ਕਿ ਇਹ ਦੁਰਗਿਆਣਾ ਕਮੇਟੀ ਦੇ ਮੈਂਬਰਾਂ ਦੇ ਕੰਟੈਕਟ ਵਿੱਚ ਹੈਗੀ ਆ, ਕਿ ਇਹ ਬੀਬੀ ਜਦੋਂ ਦੁਰਗਿਆਣਾ ਕਮੇਟੀ ਦੀ ਯਾਤਰਾ ਜਾਂਦੀ ਆ, ਉਹਨਾਂ ਦੇ ਨਾਲ ਜਾਂਦੀ ਆ।
ਤੇ ਫਿਰ ਰੋਕਣਾ ਕਿਹਨੇ ਆ ਉਹਨਾਂ ਨੂੰ? ਕਿਹਨੇ ਰੋਕਣਾ ਆ, ਦੱਸੋ ਨਾ।
ਹੂੰ ਤੇ ਹੁਣ ਪਤਾ ਲੱਗਾ ਕਿ ਦੁਰਗਿਆਣਾ ਕਮੇਟੀ ਵੱਲੋਂ ਇਸ ਬੀਬੀ ਨੂੰ ਬੁਲਾ ਕੇ ਉਹਨੂੰ ਮਾਫੀ ਦਿੱਤੀ ਗਈ ਹੈ, ਉਹਦੀਆਂ ਜਿਹੜੀਆਂ ਵੀਡੀਓ ਹੈ ਉਹ ਡਿਲੀਟ ਕੀਤੀਆਂ ਗਈਆਂ।
ਹਾਂ, ਅੱਜ ਅਖਬਾਰ 'ਚ ਵੀ ਮੈਂ ਵੀ ਪੜ੍ਹਿਆ ਆ ਕਿ ਦੁਰਗਿਆਣਾ ਕਮੇਟੀ ਲక్ష్ਮੀ ਭੈਣ ਲక్ష్ਮੀਕਾਂਤ ਚਾਵਲਾ ਨੇ ਉਹਨੂੰ ਮਾਫੀ ਦੇ ਦਿੱਤੀ ਆ। ਮੈਂ ਇੱਕ ਕਲੀਅਰ ਗੱਲ ਅੱਜ ਸੰਗਤ ਨੂੰ ਵੀ ਦੱਸਣਾ ਚਾਹੁੰਦਾ ਆ ਤੇ ਭੈਣ ਲక్ష్ਮੀਕਾਂਤ ਚਾਵਲਾ ਨੂੰ ਵੀ ਮੈਂ ਦੱਸਣਾ ਚਾਹੁੰਦਾ ਆ। ਭੈਣ ਜੀ, ਤੁਸੀਂ ਪਹਿਲੀ ਵਾਰ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਬਣੇ ਜੇ, ਇਹ ਤੁਹਾਡੇ ਅਧਿਕਾਰ ਖੇਤਰ ਵਿੱਚ ਨਹੀਂ ਆਉਂਦਾ, ਤੁਸੀਂ ਕਿਸੇ ਨੂੰ ਮਾਫੀ ਨਹੀਂ ਦੇ ਸਕਦੇ। ਜਾਂ ਮੈਨੂੰ ਦੱਸ ਦਿਓ ਕਿ ਦੁਰਗਿਆਣਾ ਕਮੇਟੀ ਦੀ ਜਦੋਂ ਕਮੇਟੀ ਰਜਿਸਟਰਡ ਹੋਈ ਸੀ, ਉਸ ਸੰਵਿਧਾਨ ਦੇ ਵਿੱਚ ਤੁਸੀਂ ਲਿਖਿਆ ਸੀ ਕਿ ਜਿਹੜੀ ਬੇਅਦਬੀ ਹੋ ਗਈ ਉਹਨੂੰ ਮਾਫੀ ਦੇਣ ਦਾ ਅਧਿਕਾਰ ਦੁਰਗਿਆਣਾ ਕਮੇਟੀ ਨੂੰ ਹੋਏਗਾ। ਇਹ ਦੁਰਗਿਆਣਾ ਕਮੇਟੀ ਕੋਲ ਅਧਿਕਾਰ ਨਹੀਂ ਹੈਗਾ, ਇਹ ਸੰਤ ਸਮਾਜ ਕੋਲ ਹੁੰਦਾ ਅਧਿਕਾਰ, ਇਹ ਸੰਤ ਸਮਾਜ ਨੇ ਵੇਖਣਾ ਆ। ਤੁਸੀਂ ਜਿਹੜਾ ਤੁਹਾਡਾ ਕੰਮ ਹੈ ਤੁਸੀਂ ਉਹ ਕਰੋ, ਜਿਹੜੀ ਤੁਹਾਡੇ ਮੰਦਰਾਂ ਦੇ ਵਿੱਚ ਲੜਾਈਆਂ ਹੋਣ ਡੀਆਂ ਆ ਉਹਨੂੰ ਖਤਮ ਕਰੋ। ਜਾਂ ਤੁਹਾਡਾ ਇੱਕ ਕੰਮ ਹੈਗਾ, ਨਾਗਪੁਰ ਅੰਬਾਂ ਦਾ ਟਰੱਕ ਉਲਟਿਆ ਸੀ, ਤੁਸੀਂ ਉਹ ਅੰਬਾਂ ਦੀ ਰਾਖੀ ਕਰੋ, ਤੁਹਾਨੂੰ ਮੰਦਰ ਨਾਲ ਕੋਈ ਮਤਲਬ ਨਹੀਂ। ਤੁਸੀਂ ਉਸ ਵੀਡੀਓ ਦੇ ਵਿੱਚ, ਮੈਂ ਫਾਸਟ ਵੇ ਤੇ ਸੁਣਿਆ ਸੀ, ਉਸ ਵੀਡੀਓ ਦੇ ਵਿੱਚ ਤੁਸੀਂ ਕਹਿ ਰਹੇ ਸੀ ਲੋਕਾਂ ਦੀ ਜ਼ਮੀਰ ਮਾਰੀ ਗਈ ਆ। ਅੱਜ ਭੈਣ ਜੀ ਮੈਂ ਤੁਹਾਨੂੰ ਪੁੱਛਦਾ ਆ ਕਿ ਜਿਹੜੀ ਦੁਰਗਿਆਣਾ ਕਮੇਟੀ ਦੇ ਵਿੱਚ ਬੇਅਦਬੀਆਂ ਹੋ ਰਹੀਆਂ, ਤੁਹਾਡੀ ਜ਼ਮੀਰ ਕਿੱਥੇ ਹੈਗੀ ਆ? ਤੁਸੀਂ ਆਪਣੀ ਜ਼ਮੀਰ ਜਗਾ ਕੇ ਦਿਖਾਓ। ਪਹਿਲੋਂ ਬਾਹੂਬਲੀਆਂ ਦੀ ਬੇਅਦਬੀ ਹੋਈ, ਤੁਸੀਂ ਮਾਫੀ ਦਿੱਤੀ, ਕਿਹਦੇ ਕਹਿਣ ਤੇ ਦਿੱਤੀ ਆ? ਜੱਗ ਜ਼ਾਹਰ ਆ।
ਜਦੋਂ ਬਾਹੂਬਲੀਆਂ ਨੂੰ ਦਿੱਤੀ ਸੀ ਇਹਨਾਂ ਨੇ ਮਾਫੀ, ਕੀ ਕੋਈ ਸੰਤ ਸਮਾਜ ਵਿੱਚ ਬੈਠਾ ਸੀ ਉਹਦੇ ਉਸ ਮਾਫੀ ਦੇ ਵਿੱਚ?
ਮੈਂ ਜੀ ਨਾ ਨਾ ਕਮੇਟੀ ਬੈਠੀ ਨਾ ਕੁਛ, ਸਿਰਫ ਇੱਕ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਤੇ ਡਾਕਟਰ ਰਕੇਸ਼ ਜੀ ਬਹਿ ਕੇ ਸਭ ਕੁਝ ਇਹਨਾਂ ਨੇ ਕੀਤਾ ਸੀ। ਉਹਦੇ ਵਿੱਚ ਅਸੀਂ ਹਾਈ ਕੋਰਟ, ਮਾਨਯੋਗ ਹਾਈ ਕੋਰਟ 'ਚ ਵੀ ਗਏ ਹਾਂ, ਹਾਈ ਕੋਰਟ ਨੇ ਬੈਨ ਵੀ ਲਾਇਆ ਆ। ਉਹ ਵੀ ਆਪਾਂ ਸਾਡੇ ਕੋਲ ਇੱਕ ਪਰਸੋਂ ਵੀਡੀਓ ਆਈ ਆ ਕਿ ਹਾਈ ਕੋਰਟ ਦੇ ਬੈਨ ਦੇ ਬਾਵਜੂਦ ਡਾਕਟਰ ਰਕੇਸ਼ ਜੀ ਨੇ ਉੱਥੇ ਬਹਿ ਕੇ, ਰੱਥ ਦੇ ਬਹਿ ਕੇ ਬੇਅਦਬੀ ਕਰਾਈ ਆ। ਆਪਾਂ ਉਹ ਵੀ ਚੰਦ ਦਿਨਾਂ ਦੇ ਵਿੱਚ ਕੰਪਲੇਂਟ ਦੇਣ ਜਾ ਰਹੇ ਹਾਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿ ਡਾਕਟਰ ਰਕੇਸ਼ ਜੀ ਨੇ ਹਾਈ ਕੋਰਟ ਦੀਆਂ ਹੁਕਮਾਂ ਦੀਆਂ ਧੱਜੀਆਂ ਉਡਾਈਆਂ, ਦੁਰਗਿਆਣਾ ਕਮੇਟੀ ਨੇ ਹਾਈ ਕੋਰਟ ਦੇ ਹੁਕਮ ਦੀਆਂ ਧੱਜੀਆਂ ਉਡਾ ਰਹੇ ਨੇ। ਫਿਰ ਜਦੋਂ ਦੁਰਗਿਆਣਾ ਕਮੇਟੀ ਦੇ ਸਿਕਿਉਰਿਟੀ ਗਾਰਡਾਂ ਨੇ ਸ਼ਰਾਬ ਪੀਤੀ, ਮੀਟ ਖਾ ਕੇ ਸ਼੍ਰੀ ਲక్ష్ਮੀ ਨਾਰਾਇਣ ਮੰਦਰ ਜੀ ਦੇ ਬਾਹਰ ਜਾ ਕੇ ਸਾਰੀ ਰਾਤ ਡਿਊਟੀ ਕੀਤੀ, ਭੈਣ ਜੀ ਉਦੋਂ ਵੀ ਤੁਸੀਂ ਮਾਫੀ ਦੇਤੀ, ਉਹਨਾਂ ਨੂੰ ਕੁਛ ਨਹੀਂ ਹੋਣ ਦਿੱਤਾ। ਉਹਦੇ ਮਗਰ ਕੌਣ ਸੀ? ਜੱਗ ਜ਼ਾਹਰ ਆ। ਅੱਜ ਜਿਨ੍ਹਾਂ ਨੂੰ ਮਾਫੀ ਦਿੱਤੀ ਜੇ, ਇਹਦੇ ਮਗਰ ਵੀ ਜੱਗ ਜ਼ਾਹਰ ਆ। ਕਿਹਨਾਂ ਦੇ ਕਹਿਣ ਤੇ ਤੁਸੀਂ ਕਰ ਰਹੇ? ਬੰਦ ਕਮਰੇ 'ਚ ਤੁਸੀਂ ਮਾਫੀ ਦੇ ਰਹੇ ਜੇ। ਤੁਹਾਡੀਆਂ ਭਾਵਨਾ ਆਹਤ ਨਹੀਂ ਹੋ ਰਹੀਆਂ ਭੈਣ ਜੀ, ਸਾਡੀਆਂ ਹਾਤਾਂ ਜਿਹੜੀਆਂ ਭਾਵਨਾ ਆਹਤ ਹੋ ਰਹੀਆਂ ਐ। ਦੂਜੀ ਗੱਲ, ਤੁਹਾਡਾ ਤੁਸੀਂ ਸੰਤ ਨਹੀਂ ਜੇ, ਤੁਸੀਂ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜੇ, ਓਨਲੀ ਦੁਰਗਿਆਣਾ ਕਮੇਟੀ ਨਾ ਕਿ ਦੱਸੋ ਮੈਨੂੰ ਆਪਣਾ ਜਿਹੜਾ ਤੁਹਾਡਾ ਸੰਵਿਧਾਨ ਹੈ ਦੁਰਗਿਆਣਾ ਕਮੇਟੀ ਦਾ, ਉਹਦੇ ਵਿੱਚ ਲਿਖਿਆ ਆ ਕਿ ਤੁਸੀਂ ਹਿੰਦੂ ਸਮਾਜ ਦਾ ਜਿਹੜੇ ਡਿਸੀਜਨ ਆ ਤੁਸੀਂ ਲਓਗੇ, ਪ੍ਰਧਾਨ ਲਏਗਾ? ਲਿਆਓ ਸੰਵਿਧਾਨ ਆਪਣਾ ਲੈ ਕੇ ਆਓ ਅੱਗੇ। ਤੁਹਾਨੂੰ ਕੋਈ ਅਧਿਕਾਰ ਖੇਤਰ ਨਹੀਂ ਹੈਗਾ ਕਿਸੇ ਨੂੰ ਮਾਫੀ ਦੇਣ ਦਾ। ਹਾਂ, ਤੁਹਾਡਾ ਜੇ ਮੰਦਰ ਦਾ ਮੈਂਬਰ ਕੋਈ ਗਲਤੀ ਕਰਦਾ ਆ, ਉਹਦਾ ਤੁਹਾਡਾ ਅਧਿਕਾਰ ਖੇਤਰ ਹੈਗਾ, ਤੁਸੀਂ ਉੱਤੇ ਕਰੋ, ਨਾ ਕਿ ਆਮ ਜਨਤਾ ਆ ਕੇ ਗਲਤੀ ਕਰਦੀ ਆ, ਉਹਦਾ ਅਧਿਕਾਰ ਖੇਤਰ ਸੰਤ ਸਮਾਜ ਕੋ ਆ। ਸੰਤ ਸਮਾਜ ਕੱਲ੍ਹ ਹੀ ਬੈਠਾ ਹੋਇਆ ਇੱਥੇ। ਤੁਸੀਂ ਸੰਤ ਨਾ ਬਣੋ, ਤੁਸੀਂ ਹੈ ਨਹੀਂ ਜੇ, ਤੁਸੀਂ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜੇ, ਇੱਕ ਪੋਲੀਟੀਕਲ ਇਨਸਾਨ ਜੇ, ਤੁਸੀਂ ਸੰਤ ਨਹੀਂ ਜੇ, ਨਾ ਕੋਈ ਧਾਰਮਿਕ ਆਗੂ ਜੇ।
ਤੁਸੀਂ ਫਿਰ ਤੁਸੀਂ ਕਿਹਾ ਵਾ ਕਿ ਤੁਸੀਂ ਸੰਤ ਸਮਾਜ ਨਾਲ ਤਾਲੁਕ ਨਹੀਂ ਰੱਖਦੇ, ਤੁਸੀਂ ਇੱਕ ਨੇਤਾ ਰਹੇ ਹੋ, ਕੀ ਲੱਗਦਾ ਨਹੀਂ ਕਿ ਇਹਨਾਂ ਨੂੰ ਭੈਣ ਜੀ ਲਕਸ਼ਮੀਕਾਂਤ ਚਾਵਲਾ ਨੂੰ ਪ੍ਰਬੰਧ ਪ੍ਰਬੰਧਾਂ ਦਾ ਖਿਆਲ ਨਹੀਂ ਹੈ, ਜਾਂ ਫਿਰ ਪ੍ਰਬੰਧ ਪੁਖਤਾ ਜਿਹੜੇ ਪ੍ਰਬੰਧ ਆ ਉਹ ਕਰਨ ਉਹ ਨਹੀਂ ਇਹਨਾਂ ਕੋਲ ਕੀਤੇ ਜਾ ਰਹੇ?
ਮੈਂ ਤਾਂ ਕਹਿੰਦਾ ਜੀ ਪ੍ਰਬੰਧ ਕੀਤੇ ਨਹੀਂ ਜਾ ਰਹੇ, ਕੁਛ ਨਹੀਂ ਹੋ ਰਿਹਾ। ਵੇਖੋ ਜੀ, ਭੈਣ ਜੀ ਲਕਸ਼ਮੀਕਾਂਤ ਚਾਵਲਾ ਜੀ ਨੇ ਜਦੋਂ ਦਾ ਪ੍ਰਧਾਨ ਬਣੇ ਨੇ, ਬਾਹੁਬਲੀਆਂ ਦੀ ਬੇਅਦਬੀ, ਉਸ ਤੋਂ ਬਾਅਦ ਅੱਜ ਤੱਕ ਇਤਿਹਾਸ ਵਿੱਚ ਕਦੀ ਦੁਰਗਿਆਣਾ ਕਮੇਟੀ ਦੇ ਬਾਹਰ ਧਰਨਾ ਨਹੀਂ ਸੀ ਲੱਗਾ। ਇਹਨਾਂ ਦੇ ਬੰਦਿਆਂ ਨੇ ਹੀ, ਇਹਨਾਂ ਦੇ ਜਿਹੜੇ ਸੇਵਾਦਾਰ ਆ, ਉਹਨਾਂ ਨੇ ਨਵਰਾਤਰਿਆਂ ਦੇ ਵਿੱਚ ਜਦੋਂ ਸ਼੍ਰੀ ਲੰਗੂਰ ਮੇਲਾ ਚੱਲ ਰਿਹਾ ਸੀ ਵੱਡੇ ਹਨੂਮਾਨ ਜੀ ਦੇ ਮੰਦਿਰ, ਉਦੋਂ ਉਹਨਾਂ ਨੇ ਧਰਨਾ ਲਾ ਕੇ ਬੈਠੇ ਇਹਨਾਂ ਦੇ ਖਿਲਾਫ, ਉਹ ਵੀ ਤੁਹਾਡੇ ਪੀੜ ਦਰਮਿਆਨ ਹੋਇਆ। ਫਿਰ ਸ਼ਰਾਬ, ਆਂਡਾ, ਮੀਟ ਖਾ ਕੇ ਤੁਸੀਂ ਭੈਣ ਜੀ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਅਸੀਂ ਤੁਹਾਡੇ ਨਾਲ ਕਾਫੀ ਵਾਰ ਬੈਠੇ ਆ, ਤੁਸੀਂ ਇਸ ਤੇ ਸਾਡੇ ਨਾਲ ਚਰਚਾ ਕਰਦੇ ਰਹੇ ਜੀ ਸਾਡੀ ਕਮੇਟੀ ਸਾਰੀ ਸ਼ਰਾਬ ਪੀਂਦੀ ਆ, ਤੁਸੀਂ ਉਹਨਾਂ ਦੇ ਬੋਲੋ। ਭੈਣ ਜੀ, ਜਦੋਂ ਤੁਹਾਡੇ ਸਿਕਿਉਰਿਟੀ ਗਾਰਡਾਂ ਦੇ ਆ ਕੇ ਸ਼ਰਾਬ, ਆਂਡਾ, ਮੀਟ ਪਾ ਕੇ ਉਹਨਾਂ ਡਿਊਟੀ ਕੀਤੀ, ਉੱਥੇ ਆਪਾਂ ਦੀ ਕਹਿਣੀ ਤੇ ਕਰਨੀ 'ਚ ਕੀ ਫਰਕ ਰਹਿ ਗਿਆ? ਆਪਾਂ ਦੀ ਕਹਿਣੀ ਹੋ ਰਿਹਾ ਤੇ ਕਰਨੀ ਹੋ ਰਿਹਾ। ਆਪਾਂ ਉਦੋਂ ਉਹਨਾਂ ਨੂੰ ਬਚਾਅ ਦੇ ਖਾਤਰ 'ਚ ਆ ਗਏ ਆ ਕਿ ਹੁਣ ਇਹਨਾਂ ਨੂੰ ਆਪਾਂ ਬਚਾ ਲਈਏ। ਕਿਉਂ ਬਚਾਈਏ ਜੀ, ਜਦੋਂ ਆਪਾਂ ਹਰ ਥਾਂ ਤੇ ਬੋਰਡ ਲਾਏ ਗਏ, ਜਿਹੜਾ ਸ਼ਰਾਬ ਪੀ ਕੇ ਆਏਗਾ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਜਾਏਗਾ। ਜੋ ਤੁਸੀਂ ਲਿਖ ਕੇ ਲਾਇਆ, ਤੁਸੀਂ ਆਪਣੀ ਲਿਖਣ ਤੇ ਨਹੀਂ ਟੱਲ ਰਹੇ, ਆਪ ਹੀ ਤੁਸੀਂ ਲਿਖ ਕੇ ਲਾਇਆ, ਆਪ ਹੀ ਤੁਸੀਂ ਸ਼ਰਾਬਾਂ ਵਾਲਿਆਂ ਨੂੰ ਬਚਾਉਣ ਲੱਗ ਪਏ ਜੇ, ਆਪ ਹੀ ਤੁਸੀਂ ਕਹਿੰਦੇ ਜੇ ਇਹਨਾਂ ਨੂੰ ਕਮੇਟੀ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ, ਆਪ ਹੀ ਤੁਸੀਂ ਉਹਦੀ ਲਿਸਟ ਨਹੀਂ ਦਿੱਤੀ। ਭੈਣ ਜੀ, ਤੁਹਾਡੀ ਕਹਿਣੀ ਤੇ ਕਰਨੀ 'ਚ ਬੜਾ ਫਰਕ ਆ।
ਹੁਣ ਇਹ ਦੱਸੋ ਕਿ ਇੰਨੀ ਦੇਰ ਹੋ ਗਈ ਹੈ ਭੈਣ ਜੀ ਲਕਸ਼ਮੀਕਾਂਤ ਚਾਵਲਾ ਨੂੰ ਪ੍ਰਬੰਧਾਂ ਦਾ ਜਾਇਜ਼ਾ ਲੈਂਦਿਆਂ, ਉਪਲਬਧੀ ਕੀ ਹੈ ਦੁਰਗਿਆਣਾ ਮੰਦਿਰ ਦੀ? ਨਵਾਂ ਕੀ ਕੀਤਾ ਉਹਨਾਂ ਨੇ?
ਨਵਾਂ ਇਹ ਕੀਤਾ ਕਿ ਵੇਖੋ ਜੀ, ਨਿੱਤ ਰੋਜ਼ ਅਖਬਾਰਾਂ 'ਚ ਖਬਰਾਂ ਆ ਰਹੀਆਂ, ਲੜਾਈ ਹੋ ਰਹੀ ਆ। ਇਹਨਾਂ ਨੂੰ ਪਤਾ ਹੀ ਨਹੀਂ ਆ ਕਿ ਮੈਂ ਕੰਟਰੋਲ ਕਿੱਦਾਂ ਕਰਨਾ ਕਮੇਟੀ ਨੂੰ, ਮੈਂ ਕਿੱਦਾਂ ਕਮੇਟੀ ਚਲਾਣੀ ਆ। ਮੈਨੂੰ ਤੇ ਕੋਈ ਨਹੀਂ ਨਜ਼ਰ ਆ ਰਿਹਾ ਨਵਾਂ ਜੀ।
ਹੂੰ
ਮੈਨੂੰ ਇੱਕ ਭੈਣ ਜੀ ਆਪ ਦੱਸ ਦੇਣ ਕਿ ਮੈਂ ਆਹ ਚੀਜ਼ ਨਵੀਂ ਕੀਤੀ ਆ। ਜੇ ਦੁਰਗਿਆਣਾ ਤੀਰਥ ਦੇ ਆਪਾਂ ਅੰਦਰ ਵੜਦੇ ਆ, ਜਿੱਥੇ ਚਰਨ ਗੰਗਾ ਬਣੀ ਉਸ ਤੋਂ ਅੱਗੇ ਬਣੋ, ਪੱਥਰ ਟੁੱਟਾ ਪਿਆ ਹੈ, ਤੁਹਾਡੇ ਕੋਲ ਮੰਦਿਰ 'ਚ ਪੱਥਰ ਨਹੀਂ ਲਵਾ ਸਕੇ ਤੁਸੀਂ।
ਹੂੰ ਸੁਣਨ ਵਿੱਚ ਤੇ ਇਹ ਵੀ ਆ ਰਿਹਾ ਜਿਹੜਾ ਭੋਗ ਵਾਸਤੇ ਜਿਹੜਾ ਘਿਓ ਆਂਦਾ ਵਾ, ਉਹ ਇਹਨਾਂ ਦੇ ਵਿਆਹਾਂ ਵਿੱਚ ਲੱਡੂ ਬਣਾਉਂਦੇ ਜਾਂ ਫਿਰ ਮਠਿਆਈਆਂ ਬਣਾਉਣ ਦੇ ਕੰਮ ਆਂਦਾ ਵਾ।
ਇਹ ਜੀ ਅਸੀਂ ਸਾਰੇ ਰੌਲੇ ਹੀ ਸੁਣੇ ਆ, ਕਰਦੇ ਵੀ ਹੋਣਗੇ। ਇਹਦੇ ਵਿੱਚ ਮੇਰਾ ਇਰਾਦਾ ਬਣਦਾ ਆ ਕਿ ਮੈਂ ਮਾਨਯੋਗ ਹਾਈ ਕੋਰਟ ਵਿੱਚ ਜਾ ਕੇ ਇਸ ਦੁਰਗਿਆਣਾ ਕਮੇਟੀ ਦਾ ਆਡਿਟ ਕਰਾਵਾਂ, ਕਿ ਆਪਾਂ ਰਿਟ ਪਾਈ ਜਾਵੇ, ਕਿ ਬਾਹਰਲੇ ਬੰਦਿਆਂ ਤੋਂ ਆਡਿਟ ਕਰਾਇਆ ਜਾਵੇ ਕਿ ਦੁਰਗਿਆਣਾ ਕਮੇਟੀ ਦੇ ਵਿੱਚ ਕੀ ਘਪਲੇ ਚੱਲਦੇ ਪਏ ਨੇ।
ਕਿਉਂਕਿ ਲਗਾਤਾਰ ਕਾਫੀ ਕੰਪਲੇਂਟਾਂ ਆ ਰਹੀਆਂ ਵਾ ਔਰ ਕਾਫੀ ਬੇਅਦਬੀਆਂ ਹੋ ਰਹੀਆਂ ਵਾ, ਜਿਹੜੀਆਂ ਕਿ ਦੁਰਗਿਆਣਾ ਕਮੇਟੀ ਦੇ ਵੱਸ ਦੀ ਗੱਲ ਨਹੀਂ ਲੱਗ ਰਹੀ।
ਦੁਰਗਿਆਣਾ ਕਮੇਟੀ ਦੀ ਮੈਂ ਤੁਹਾਨੂੰ ਧਿਆਨ ਜੀ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਦੁਰਗਿਆਣਾ ਕਮੇਟੀ ਦੀ ਆਪਣੀ ਨਿੱਜੀਆਂ ਲੜਾਈਆਂ ਨਹੀਂ ਖਤਮ ਹੋ ਰਹੀਆਂ ਤੇ ਉਹਨਾਂ ਨੇ ਡਿਵੈਲਪਮੈਂਟ ਵਾਸਤੇ ਕਿੱਥੋਂ ਜਾਣਾ ਆ, ਮੰਦਰਾਂ ਵੱਲ ਕਿੱਥੋਂ ਖਿਆਲ ਕਰਨਾ ਆ। ਇਹਨਾਂ ਦੀ ਆਪਣੀਆਂ ਵੇਖੋ ਜੀ ਨਿੱਤ ਰੋਜ਼ ਘਪਲੇ ਦੀਆਂ ਚੱਲਦੀਆਂ ਪਈਆਂ ਕਿ ਪੰਜਾਹ ਲੱਖ ਰੁਪਏ ਦਾ ਉਹਨੇ ਖਾ ਲਿਆ, ਪੰਜਾਹ ਲੱਖ ਰੁਪਏ ਉਹਦਾ ਘਪਲਾ। ਪਹਿਲੋਂ ਭੈਣ ਜੀ ਨੇ ਥੋੜੀ ਦੇਰ ਪਹਿਲੋਂ ਆਪਣੇ ਜਨਰਲ ਸੈਕਟਰੀ ਜੀ ਤੇ ਅਖਬਾਰ 'ਚ ਖਬਰ ਲਵਾਤੀ ਜੀ, ਇਹਨਾਂ ਨੇ ਛੇ ਲੱਖ ਰੁਪਏ ਦਾ ਘਪਲਾ ਕੀਤਾ ਆ, ਆਪ ਹੀ ਖਬਰ ਲਾ ਲਈ, ਆਪ ਹੀ ਉਹਨਾਂ ਨੂੰ ਕਲੀਨ ਚਿੱਟ ਦੇਤੀ। ਕਹਿਣ ਦਾ ਭਾਵ ਇਹ ਆ ਕਿ ਜੇ ਅਰੁਣ ਖੰਨਾ ਜੀ ਨੇ ਘਪਲਾ ਕੀਤਾ ਹੀ ਨਹੀਂ ਸੀ ਤੇ ਫਿਰ ਤੋਂ ਆਪਾਂ ਖਬਰ ਕਿਉਂ ਲਵਾਈ, ਆਪਾਂ ਕਿਉਂ ਰੋਲਾ ਪਾਇਆ? ਆਪਾਂ ਆਪ ਹੀ ਕਲੀਨ ਚਿੱਟ ਦੇਤੀ, ਆਪਾਂ ਆਪ ਹੀ ਸਭ ਕੁਝ ਕਰੀ ਜਾ ਰਹੇ ਹਾਂ। ਜੇ ਕੋਈ ਮੰਦਰਾਂ 'ਚ ਬੇਅਦਬੀਆਂ ਕਰਦਾ, ਅਸੀਂ ਆਪ ਹੀ ਸਭ ਕੁਝ ਕਰੀ ਜਾ ਰਹੇ ਹਾਂ। ਮੈਂ ਭੈਣ ਜੀ ਨੂੰ ਬਾਰ-ਬਾਰ ਇਹ ਕਹਿਣਾ ਚਾਹੁੰਦਾ, ਭੈਣ ਜੀ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ, ਆਪਣੇ ਅਧਿਕਾਰ ਖੇਤਰ ਤੋਂ ਉਹ ਸੀਮਾ ਤੋਂ ਬਾਹਰ ਨਾ ਜਾਓ। ਜਿਹੜੀ ਕਿਸੇ ਦੀਆਂ ਸੀਮਾ ਉਹਦੀਆਂ ਪਾਵਰਾਂ ਤੁਸੀਂ ਨਾ ਇਸਤੇਮਾਲ ਕਰੋ, ਜਿਹੜੀਆਂ ਤੁਹਾਡੀਆਂ ਆਪਣੀਆਂ ਪਾਵਰਾਂ ਇਸਤੇਮਾਲ ਕਰਕੇ ਆਪਣਾ ਮੰਦਰ ਦੀ ਜਿਹੜੀ ਨਿੱਜੀ ਲੜਾਈ ਚੱਲਦੀ ਪਈ ਆ ਉਹਨੂੰ ਖਤਮ ਕਰੋ।
ਜਿਸ ਤਰ੍ਹਾਂ ਕਿ ਕੋਈ ਬੇਅਦਬੀ ਹੁੰਦੀ ਹੈ ਜਾਂ ਫਿਰ ਕੋਈ ਘਟਨਾ ਹੁੰਦੀ ਹੈ, ਕੀ ਲੱਗਦਾ ਕਿ ਸੰਤ ਸਮਾਜ ਨੂੰ ਇਕੱਠਿਆਂ ਕਰਨਾ ਚਾਹੀਦਾ ਇੱਕ ਸਟੇਜ ਦੇ ਉੱਤੇ ਤੇ ਉਹਨਾਂ ਦਾ ਸਲਾਹ ਮਸ਼ਵਰੇ ਦੇ ਨਾਲ ਹੀ ਸਾਰੇ ਫੈਸਲੇ ਲੈਣੇ ਚਾਹੀਦੇ?
ਮੈਂ ਜੀ ਸੰਤ ਸਮਾਜ ਸਾਰਾ ਇੱਕ ਮੰਚ ਤੇ ਆ। ਤੁਸੀਂ ਚੰਦ ਦਿਨਾਂ ਤੱਕ ਵੇਖਿਓ ਜੀ, ਸੰਤ ਸਮਾਜ ਦਾ ਮੈਂ ਅੰਮ੍ਰਿਤਸਰ ਦਾ ਸੰਯੋਜਕ ਆ, ਸਾਡੇ ਕਾਮ ਗਣੇਸ਼ਰ ਗਿਰੀ ਜੀ ਮਹਾਰਾਜ ਹੈਗੇ ਨੇ, ਮਨੋਜ ਮਹਾਰਾਜ ਜੀ, ਉਹ ਸਹਿ ਸੰਯੋਜਕ ਨੇ ਅੰਮ੍ਰਿਤਸਰ ਦੇ। ਇਹ ਸੰਤ ਸਮਾਜ ਦਾ ਕੰਮ ਆ, ਸੰਤ ਸਮਾਜ ਨੇ ਹੀ ਕਰਨਾ ਹੈ, ਵੇਖਣਾ ਵੀ ਕਿੱਥੇ ਬੇਅਦਬੀ ਹੋਈ ਆ, ਕਿਹਨੂੰ ਮਾਫੀ ਦੇਣੀ ਆ, ਕਿਹਨੂੰ ਨਹੀਂ ਦੇਣੀ। ਇਹ ਨਹੀਂ ਕਿ ਤੁਸੀਂ ਬੰਦ ਕਮਰੇ 'ਚ ਬਹਿ ਕੇ ਮਾਫੀ ਦੇ ਦਿਓ, ਮੈਂ ਮਾਫੀ ਦੇਤੀ ਜੀ, ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ। ਭੈਣ ਜੀ ਮੈਂ ਕਲੀਅਰ ਪੰਜਾਬੀ 'ਚ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ, ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ, ਤੁਸੀਂ ਕਿਸੇ ਨੂੰ ਮਾਫੀ ਨਹੀਂ ਦੇ ਸਕਦੇ। ਹਾਂ ਜੇ ਦੇ ਸਕਦੇ ਜੇ ਤੁਸੀਂ ਆਪਣੀ ਜਿਹੜੀ ਦੁਰਗਿਆਣੇ ਦੀ ਡੀਟ ਹੈਗੀ ਉਹ ਲੈ ਕੇ ਆਓ, ਦਿਖਾਓ ਸਾਨੂੰ ਕਿ ਇਹਦੇ ਵਿੱਚ ਲਿਖਿਆ ਆ ਕਿ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਨੂੰ ਅਧਿਕਾਰ ਹੈਗਾ ਮਾਫੀ ਦੇਣ ਦਾ, ਫਿਰ ਤਾਂ ਆਪਾਂ ਮੰਨਾਂਗੇ। ਜਾਂ ਨਹੀਂ ਲਿਖਿਆ ਤੇ ਫਿਰ ਤੁਸੀਂ ਕਿਸ ਬਣਾ ਤੇ ਮਾਫੀਆਂ ਦੇ ਰਹੇ ਜੇ? ਜਦੋਂ ਹੀ ਬੇਅਦਬੀ ਹੁੰਦੀ ਤੁਸੀਂ ਮਾਫੀ ਦਿੰਦੇ ਜੇ, ਜਦੋਂ ਬੇਅਦਬੀ ਹੁੰਦੀ ਤੁਸੀਂ ਮਾਫੀ, ਕਿਉਂ ਮਾਫੀ ਦਿੰਦੇ ਜੇ ਤੁਸੀਂ? ਤੁਹਾਨੂੰ ਕੀ ਅਧਿਕਾਰ ਖੇਤਰ ਹੈ ਮਾਫੀ ਦੇਣ ਦਾ? ਅਰਾ ਮਤਲਬ ਤੁਸੀਂ ਸੰਤਾਂ ਨੂੰ ਕੁਛ ਨਹੀਂ ਸਮਝਦੇ, ਤੁਸੀਂ ਸੰਤਾਂ ਤੋਂ ਉੱਤੇ ਜੇ।
ਇਹਨਾਂ ਨੇ ਹੁਣ ਦੇ ਦਿੱਤੀ ਮਾਫੀ, ਤੁਹਾਡੇ ਵੱਲੋਂ ਮਾਫੀ ਹੋਈ ਕਿ ਨਹੀਂ ਹੋਈ?
ਬਿਲਕੁਲ ਨਹੀਂ ਜੀ ਹੋਈ। ਭੈਣ ਜੀ ਨੇ ਮਾਫੀ ਦੇਤੀ ਆ, ਲੱਖ ਦੇਤੀ ਆ। ਭੈਣ ਜੀ ਦੀਆਂ ਭਾਵਨਾ ਜਿਹੜੀਆਂ ਭਾਵਨਾ ਉਹ ਆਹਤ ਨਹੀਂ ਹੋਣਦੀਆਂ ਹੋਣਗੀਆਂ।
ਜਦੋਂ ਵੀ ਅਗਲਾ ਐਕਸ਼ਨ ਇਹ ਹੋਊਗਾ, ਅਸੀਂ ਮਾਨਯੋਗ ਪੁਲਿਸ ਕਮਿਸ਼ਨ ਨੂੰ ਸੋਮਵਾਰ ਤਿੰਨ ਵਜੇ ਉਸ ਕੁੜੀ ਦੇ ਖਿਲਾਫ ਕੰਪਲੇਂਟ ਦੇਣ ਜਾ ਰਹੇ ਹਾਂ।
ਅਗਲਾ ਐਕਸ਼ਨ ਕੀ ਹੋਏਗਾ ਤੁਹਾਡਾ ਹੁਣ?
ਇੱਕ ਉਹ ਕੁੜੀ ਦਾ ਨਾਂ ਹੈਗਾ, ਅਸਲ ਨਾਂ ਹੈਗਾ ਵਿਜੇ ਲక్ష్ਮੀ, ਅਠਾਸੀ ਫੁੱਟ ਰੋਡ ਤੇ ਰਹਿੰਦੀ ਆ, ਨਾਗ ਕੋਈ ਲਾਗੇ ਬਿਲਡਿੰਗ ਹੈਗੀ ਉਹਦੇ ਲਾਗੇ ਰਹਿੰਦੀ ਆ, ਠੀਕ ਹੈ ਜੀ। ਫਿਰ ਇੱਕ ਅਨੀਤਾ ਕੁੜੀ ਆ ਜਿਹਨੇ ਵੀਡੀਓ ਬਣਾਈ ਆ, ਅਸੀਂ ਦੋਨਾਂ ਦੇ ਖਿਲਾਫ ਕੰਪਲੇਂਟ ਦੇਣ ਜਾ ਰਹੇ ਹਾਂ। ਫਿਰ ਆਪਾਂ ਵੇਖਾਂਗੇ ਕਿ ਭੈਣ ਜੀ ਜੇ ਤੁਸੀਂ ਕੰਪਲੇਂਟ ਦਿੱਤੀ, ਅਸੀਂ ਹਾਈ ਕੋਰਟ ਤੱਕ ਜਾਵਾਂਗੇ ਲੈ ਕੇ ਤੁਹਾਨੂੰ ਵੀ, ਕਿ ਤੁਹਾਨੂੰ ਕੀ ਅਧਿਕਾਰ ਖੇਤਰ ਹੈਗਾ ਹੈ, ਤੁਸੀਂ ਕਿਸੇ ਨੂੰ ਮਾਫੀ ਦੇ ਸਕਦੇ ਕਿ ਨਹੀਂ ਦੇ ਸਕਦੇ। ਲਿਆਓ ਲਿਆਓ ਆਪਣੀ ਡੀਟ ਲੈ ਕੇ ਆਓ, ਜਿੱਥੇ ਕਿੱਥੇ ਲਿਖਿਆ ਕਿ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਨੂੰ ਅਧਿਕਾਰ ਹੈਗਾ ਕਿ ਮਾਫੀ ਦੇਣ ਦਾ। ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਣਾ ਚਾਹੁੰਦਾ ਜੀ, ਮੈਨੂੰ ਤੇ ਸ਼ੱਕ ਇਹ ਲੱਗਦਾ ਆ ਕਿ ਆਪ ਹੀ ਕਰਾ ਕੇ ਤੇ ਆਪ ਹੀ ਮਾਫੀਆਂ ਦੇਈ ਜਾਂਦੇ ਆ, ਆਪ ਹੀ ਕਮੇਟੀ ਕਰਵਾ ਕੇ ਤੇ ਆਪ ਹੀ ਮਾਫੀ ਦੇਈ ਜਾਂਦੇ ਆ। ਇਹ ਆਪ ਹੀ ਸ਼ੰਕਰਾਚਾਰਿਆ ਬਣੀ ਕਮੇਟੀ, ਆਪ ਹੀ ਸਭ ਕੁਝ ਬਣੀ ਆ। ਇਸ ਕਰਕੇ ਕਮੇਟੀ ਦਾ ਕੰਮ ਹੈ। ਵੇਖੋ ਜੀ ਧਿਆਨ ਜੀ, ਮੈਨੂੰ ਅੱਜ ਵੀ ਚੇਤਾ ਆ ਕਿ ਜਦੋਂ ਇੱਥੇ ਦਰਗਿਆਨੇ 'ਚ ਕਾਰ ਸੇਵਾ ਸ਼ੁਰੂ ਹੋਈ ਸੀ ਮੰਦਿਰ ਦੀ, ਇਹਨਾਂ ਦਾ ਕਮੇਟੀ ਦੇ ਮੈਂਬਰ ਦਸ ਜਣੇ ਆਏ ਸੀ, ਬਾਰਾਂ ਸੌ ਮੈਂਬਰ ਆ, ਦਸ ਮੈਂਬਰ ਆਏ ਸੀ ਕਮੇਟੀ ਦੇ। ਸਿਰਫ ਇਹਨਾਂ ਦੇ ਮੈਂਬਰ ਕਮੇਟੀ ਦੇ ਉਦੋਂ ਨਜ਼ਰ ਆਣੇ ਆ ਜਦੋਂ ਕੋਈ ਵੀਆਈਪੀ ਆ ਗਿਆ, ਉਦੋਂ ਉਹਨਾਂ ਨੇ ਨਜ਼ਰ ਆਣਾ ਆ। ਪੰਦਰਾਂ ਵੀਹ ਸੌ ਜਾਣੇ ਨੇ ਉਦੋਂ ਨਜ਼ਰ ਆਣਾ ਧੱਕੇ ਮਾਰਨ ਵਾਸਤੇ ਕਿ ਅਸੀਂ ਫੋਟੋ ਲਵਾਉਣੀ ਆ। ਫਿਰ ਦੂਜੀ ਵੇਖੋ, ਦੁਰਗਿਆਣਾ ਕਮੇਟੀ ਤੋਂ, ਦਰਗਿਆਨੇ ਸ਼੍ਰੀ ਦੁਰਗਿਆਣਾ ਤੀਰਥ ਤੋਂ ਕੋਈ ਵੀ ਯਾਤਰਾ ਜਾਂਦੀ ਆ, ਇਹਨਾਂ ਨੇ ਸੰਤਾਂ ਨੂੰ ਧੱਕੇ ਮਾਰ-ਮਾਰ ਕੇ ਪਿੱਛੇ ਕਰਨਾ ਤੇ ਆਪ ਅੱਗੇ ਹੋ ਕੇ ਫੋਟੋਆਂ ਲਵਾਉਣੀਆਂ। ਦੁਰਗਿਆਣਾ ਕਮੇਟੀ ਦਾ ਕੰਮ ਆ ਹੈਗਾ ਆ, ਉਹਨਾਂ ਦਾ ਹੋਰ ਕੋਈ ਕੰਮ ਨਹੀਂ ਹੈਗਾ। ਇਹਨਾਂ ਨੂੰ ਮੈਂ ਤੇ ਕਹਿੰਦਾ ਆ ਕਿ ਦੁਰਗਿਆਣਾ ਕਮੇਟੀ ਸਾਰੀ ਬਰਖਾਸਤ ਕਰ ਦੇਣੀ ਚਾਹੀਦੀ ਆ। ਜਿਹੜਾ ਵੀ ਇਹਨਾਂ ਦਾ ਸਰਪ੍ਰਸਤ ਹੈਗਾ, ਕਮੇਟੀ ਨੂੰ ਬਰਖਾਸਤ ਕਰਕੇ ਨਵੀਂ ਕਮੇਟੀ ਬਣਾਉਣੀ ਚਾਹੀਦੀ ਆ। ਜਿਹੜਾ ਦੁਰਗਿਆਣਾ ਕਮੇਟੀ ਦਾ ਸਰਪ੍ਰਸਤ ਹੈਗਾ, ਇੰਨਾ ਕੁਝ ਵੇਖ ਕੇ ਵੀ ਕਿਉਂ ਚੁੱਪ ਨੇ, ਕਿਉਂ ਬਿਆਨ ਆ ਰਿਹਾ? ਵੇਖੋ ਜੀ, ਜਦੋਂ ਮੰਦਰੇ ਬੇਅਦਬੀ ਹੁੰਦੀ ਉਦੋਂ ਕਿਉਂ ਚੁੱਪ ਰਹਿੰਦੇ ਨੇ, ਕਿਉਂ ਖਾਮੋਸ਼ੀ ਵਰਤ ਲੈਂਦੇ ਨੇ?
ਕੀ ਲੱਗਦਾ ਨਹੀਂ ਕਿ ਇਹ ਦੁਰਗਿਆਣਾ ਪ੍ਰਬੰਧਕ ਕਮੇਟੀ ਜਿਹੜੀ ਇਹ ਆਪਸੀ ਨਿੱਜੀ ਪ੍ਰਾਪਰਟੀ ਸਮਝਦੇ ਪਏ?
ਬਿਲਕੁਲ ਸਹੀ ਗੱਲ ਆ, ਇਹਨਾਂ ਨੇ ਆਪਣੀ ਨਿੱਜੀ ਪ੍ਰਾਪਰਟੀ ਬਣਾਈ ਆ, ਇਹਨਾਂ ਨੇ ਆਪਣੀ ਨਿੱਜੀ ਪ੍ਰਾਪਰਟੀ ਬਣਾਈ ਆ।
ਜਦੋਂ ਮਰਜ਼ੀ ਉਹਨੂੰ ਬੰਦ ਕਰ ਦਈਏ, ਜਦੋਂ ਮਰਜ਼ੀ ਖੋਲ ਦੇ।
ਜਦੋਂ ਮਰਜ਼ੀ ਬੰਦ ਕਰਤਾ, ਜਦੋਂ ਮਰਜ਼ੀ ਖੋਲਤਾ, ਜੋ ਮਰਜ਼ੀ ਕਰਤਾ, ਜਿਹਨੂੰ ਮਰਜ਼ੀ ਮਾਫੀ ਦੇਤੀ, ਜਿਹਨੂੰ ਮਰਜ਼ੀ ਸਜ਼ਾ ਦੇਤੀ। ਸਜ਼ਾ ਤੇ ਅੱਜ ਤੱਕ ਮੈਂ ਦਿੰਦੇ ਵੇਖਿਆ ਹੀ ਨਹੀਂ ਦੁਰਗਿਆਣਾ ਕਮੇਟੀ ਨੂੰ।
ਹੂੰ
ਇਹਨਾਂ ਦੇ ਵਿੱਚ ਪਤਾ ਨਹੀਂ ਕਿਹੜਾ ਡੀਲਰ ਬੈਠਾ ਆ ਜਿਹੜਾ ਆ ਕੇ ਮਾਫੀਆਂ ਦਵਾ ਜਾਂਦਾ ਆ।
ਕੀ ਲੱਗਦਾ ਨਹੀਂ ਮਾਫੀ ਦੇ ਵਿੱਚ ਕੋਈ ਡੀਲ ਵੀ ਹੁੰਦੀ ਹੋਵੇਗੀ ਜਾਂ ਡੀਲ ਇਹਨਾਂ ਦਾ?
ਮੈਂ ਤਾਂ ਕਹਿ ਰਿਹਾ ਸ਼ਾਇਦ ਆਪਾਂ ਨੂੰ ਸ਼ੰਕਾ ਆ, ਸਾਨੂੰ ਸ਼ੰਕਾ ਆ।
ਹੂੰ
ਇੱਕ ਵਾਰ ਬੇਅਦਬੀ ਹੋਈ ਜੀ, ਮੇਰੇ ਕੋ ਪ੍ਰੂਫ ਪਿਆ ਆ ਕਿ ਸ਼੍ਰੀ ਅੰਗਦ ਜੀ ਦੇ ਨਾਂ ਦੀ ਫੋਟੋ ਬਣਾ ਕੇ ਵਾਇਰਲ ਕੀਤੀ ਗਲਤ ਮਲਤ, ਉਹ ਤੇ ਦਿਹਾਤੀ ਪੁਲਿਸ ਨੇ ਪਰਚਾ ਦਰਜ ਕਰਤਾ ਜੀ। ਦੁਰਗਿਆਣਾ ਕਮੇਟੀ ਨੇ ਲਿਖ ਕੇ ਦੇਤਾ ਜੀ ਅੰਗਦ ਜੀ ਸਾਡੇ ਦੇਵਤਾ ਹੀ ਨਹੀਂ ਹੈਗੇ। ਇੱਥੋਂ ਤੱਕ ਡੀਲਾਂ ਹੁੰਦੀਆਂ ਆ ਇਹਨਾਂ ਦੀਆਂ।
ਕਿ ਲੱਗਦਾ
ਉਦੋਂ ਵੀ ਲੈਟਰ ਪੈਡ ਇਹਨਾਂ ਨੇ ਵਾਪਸ ਲਿਆ, ਪਰ ਮੇਰੇ ਕੋਲ ਕਾਪੀ ਉਹਦੀ ਫੋਟੋ ਸਟੇਟ ਪਈ ਆ। ਇਹਨਾਂ ਨੇ ਉਦੋਂ ਲੈਟਰ ਪੈਡ ਵਾਪਸ ਲਿਆ ਕਿ ਸਾਡੇ ਕੋਲ ਗਲਤੀ ਹੋ ਗਈ ਆ।
ਕਿ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ 'ਚ ਅਗਰ ਇਸ ਤਰ੍ਹਾਂ ਇਹਨਾਂ ਨੇ ਧਿਆਨ ਜਿਹੜਾ ਵਾ ਦੁਰਗਿਆਣਾ ਕਮੇਟੀ ਵੱਲ ਨਾ ਦਿੱਤਾ ਤੇ ਇਸ ਤਰ੍ਹਾਂ ਦੀਆਂ ਬੇਅਦਬੀਆਂ ਦੀਆਂ ਘਟਨਾਵਾਂ ਹੋਰ ਵਧਣਗੀਆਂ?
ਮੈਂ ਜੀ ਸੁਣੋ, ਇਹਨਾਂ ਨੂੰ ਕਮੇਟੀ ਵੱਲ ਖਿਆਲ ਦੇਣ ਦੀ ਲੋੜ ਨਹੀਂ, ਇਹਨਾਂ ਨੂੰ ਸਮਾਜ ਵੱਲ ਦੇਣ ਦੀ ਲੋੜ ਆ। ਹਿੰਦੂ ਦਾ ਅੱਜ ਤੱਕ ਜਿਹੜਾ ਵੀ ਉੱਥੇ ਕੋਈ ਸਨਾਤਨੀ ਜਾਂਦਾ ਹੈ, ਉਹਦਾ ਇਹਨਾਂ ਨੇ ਕੀ ਕੰਮ ਕੀਤਾ ਅੱਜ ਤੱਕ? ਕਮੇਟੀ ਦੱਸ ਦੇ ਕਿ ਅਸੀਂ ਆਹ ਕੰਮ ਕੀਤਾ ਹੈ। ਕਿਸੇ ਸਨਾਤਨੀ ਨੂੰ ਨਹੀਂ ਮਿਲਦੇ, ਕਿਸੇ ਸਨਾਤਨੀ ਦਾ ਦੁੱਖ ਨਹੀਂ ਸੁਣਦੇ। ਕਿਸੇ ਸਨਾਤਨੀ, ਕੋਈ ਸਨਾਤਨੀ ਜਾਂਦਾ ਆ ਕਿ ਇਹ ਆਪਣੇ ਆਪ ਨੂੰ ਦੱਸਦੇ ਨੇ ਕਿ ਅਸੀਂ ਸਨਾਤਨੀਆਂ ਦੇ ਠੇਕੇਦਾਰ ਆ। ਜਦੋਂ ਕੋਈ ਸਨਾਤਨੀ ਜਾਂਦਾ, ਉਹਦੀ ਗੱਲ ਕਿਉਂ ਨਹੀਂ ਸੁਣਦੇ? ਉਹਨੂੰ ਨਕਾਰਾ ਕਿਉਂ ਕਰ ਦਿੰਦੇ? ਉਦੋਂ ਆਪਣੇ ਨਿੱਜੀ ਪ੍ਰਾਪਰਟੀ ਬਣਾ ਲੈਂਦੇ ਨੇ। ਇੱਕ ਮੈਂ ਕਲੀਅਰ ਦੁਰਗਿਆਣਾ ਕਮੇਟੀ ਦੇ ਮੈਂਬਰਾਂ ਨੂੰ, ਚਾਹੇ ਪ੍ਰਧਾਨ ਆ, ਚਾਹੇ ਜਨਰਲ ਸੈਕਟਰੀ, ਚਾਹੇ ਕਿਸੇ ਕੋਈ ਵੀ ਆ, ਉਹਨਾਂ ਨੂੰ ਮੈਂ ਕਲੀਅਰ ਇਹ ਗੱਲ ਦੱਸਣਾ ਚਾਹੁੰਦਾ ਆ ਕਿ ਦੁਰਗਿਆਣਾ ਤੀਰਥ ਪਬਲਿਕ ਪ੍ਰਾਪਰਟੀ ਹੈਗਾ ਆ। ਜਿੰਨਾ ਤੁਹਾਡਾ ਹੱਕ ਆ, ਓਨਾ ਹਰ ਇੱਕ ਸਨਾਤਨੀ ਦਾ ਉੱਥੇ ਹੱਕ ਹੈਗਾ ਆ। ਇਹ ਤੁਸੀਂ ਦਿਮਾਗ 'ਚ ਗੱਲ ਬਣਾ ਕੇ ਬੈਠੋ। ਇੱਕ ਇਹਨਾਂ ਦਾ ਮਾਨਯੋਗ ਹਾਈ ਕੋਰਟ 'ਚ ਆਪਾਂ ਚੰਦ ਦਿਨਾਂ 'ਚ ਰਿਟ ਪਾਵਾਂਗੇ ਕਿ ਦੁਰਗਿਆਣਾ ਕਮੇਟੀ ਦਾ ਆਡਿਟ ਕਰਾਇਆ ਜਾਵੇ ਕਿ ਕੀ ਘਪਲੇ ਚੱਲਦੇ ਪਏ ਨੇ, ਕੌਣ ਕੀ ਪੈਸਾ ਖਾ ਰਿਹਾ ਹੈ, ਕਿ ਜਿਹੜੀਆਂ ਖਬਰਾਂ ਆ ਰਹੀਆਂ ਉਹ ਸੱਚੀਆਂ ਕਿ ਝੂਠੀਆਂ ਆ, ਜਿਹੜੀਆਂ ਇੱਕ ਦੂਜੇ ਦੇ ਐਲੀਗੇਸ਼ਨ ਲਾਉਂਦੇ ਕਾਹਦੇ ਲਾਉਂਦੇ ਨੇ। ਉਹ ਕਹਿੰਦਾ ਤੂੰ ਖਾਨਾ, ਉਹ ਕਹਿੰਦਾ ਤੂੰ ਖਾਨਾ, ਉਹ ਕਹਿੰਦਾ ਤੂੰ ਖਾਨਾ। ਇਹਨਾਂ ਦਾ ਖਿਆਲ ਪੈਸੇ ਵੱਲ ਹੈਗਾ ਆ, ਸਨਾਤਨੀ ਕਿਸੇ ਵੱਲ ਨਹੀਂ ਹੈਗਾ, ਨਾ ਹੀ ਕੋਈ ਮੰਦਰ ਕਮੇਟੀ ਵਾਲੇ। ਮੰਦਰ 'ਚ ਜੋ ਮਰਜ਼ੀ ਹੁੰਦਾ ਰਵੇ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ।
ਸੋ ਮਹਾਰਾਜ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿਉਂਕਿ ਤੁਹਾਡੇ ਵਿਚਾਰ ਕਾਫੀ ਲੰਬੇ ਹੋ ਗਏ ਨੇ ਔਰ ਸਾਫ਼ ਤੌਰ ਤੇ ਦਰਸ਼ਕਾਂ ਨੂੰ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਜੋ ਇਸ ਵੇਲੇ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਵਿੱਚ ਚੱਲ ਰਿਹਾ, ਉਸ ਨੂੰ ਲੈ ਕੇ ਕਾਫੀ ਸੰਤ ਸਮਾਜ ਦੀਆਂ ਜਿਹੜੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ ਨੇ ਉਹ ਕਾਫੀ ਆਹਤ ਹੋਈਆਂ ਨੇ। ਔਰ ਸਾਫ਼ ਤੌਰ ਤੇ ਮਹਾਰਾਜ ਜੀ ਦਾ ਕਹਿਣਾ ਹੈ ਕਿ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਦੁਰਗਿਆਣਾ ਕਮੇਟੀ ਨੇ ਆਪਣਾ ਰਵੱਈਆ ਨਾ ਬਦਲਿਆ ਤੇ ਉਹ ਇਹਨਾਂ ਤੇ ਐਕਸ਼ਨ ਵੀ ਲੈ ਸਕਦੇ ਨੇ ਤੇ ਹਾਈ ਕੋਰਟ ਵੀ ਜਾ ਸਕਦੇ ਨੇ।